ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਦੇ ਇੱਕ ਛੋਟੇ ਕਿਸਾਨ ਦਾ ਬੇਟਾ ਏਅਰ ਫੋਰਸ ਵਿੱਚ ਫਲਾਈਂਗ ਅਫਸਰ ਬਣ ਕੇ ਪਿੰਡ ਪਰਤ ਆਇਆ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਗਿਆ। ਫਲਾਈਂਗ ਅਫਸਰ ਬਣਨ ਤੋਂ ਬਾਅਦ ਪਿੰਡ ਪਹੁੰਚੇ ਉਸਨੇ ਕਿਹਾ ਹੈ ਕਿ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਏਅਰ ਫੋਰਸ ਵਿੱਚ ਫਲਾਈਂਗ ਅਫਸਰ ਬਣੇਗਾ, ਪਰ ਉਹ ਖੁਸ਼ਕਿਸਮਤ ਹੈ ਕਿ ਉਸ ਨੂੰ ਏਅਰ ਫੋਰਸ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ।
ਅ, ਬਹੁਤ ਖੁਸ਼ੀ ਹੋ ਰਹੀ ਹੈ ਵੀਰ ਜੀ। ਮੈਂ ਹੁਣ ਕੱਲ੍ਹ ਹੀ ਮੇਰੀ ਪਾਸਿੰਗ ਆਊਟ ਪਰੇਡ ਹੋਈ ਸੀਗੀ। ਹੁਣ ਮੈਂ ਫਲਾਈਂਗ ਆਫੀਸਰ ਦੇ ਰੈਂਕ ਵਜੋਂ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਵੱਲੋਂ ਤੇ ਹੁਣ ਮੇਰੀ ਪੋਸਟਿੰਗ ਬੈਂਗਲੋਰ ਹੈਗੀ। ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋਂ ਮੇਰੀ ਨੌਕਰੀ ਲੱਗੀ ਹੈ ਜੀ। ਦੇਖੋ ਜੀ, ਮੇਰੀ ਅ, ਸ਼ੁਰੂਆਤੀ ਪੜ੍ਹਾਈ ਦਸਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ। ਉਸ ਤੋਂ ਬਾਅਦ ਮੈਂ ਗਿਆਰ੍ਹਵੀਂ ਤੇ ਬਾਰ੍ਹਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਆਰਮਡ ਫੋਰਸਿਸ ਪ੍ਰੈਪਰੇਟਰੀ ਅਕੈਡਮੀ ਵਿੱਚ ਕੀਤੀ ਸੀ। ਉਸ ਤੋਂ ਬਾਅਦ ਮੈਂ ਤਿੰਨ ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ। ਫਿਰ ਇੱਕ ਸਾਲ ਦੀ ਟ੍ਰੇਨਿੰਗ ਮੈਂ ਏਅਰ ਫੋਰਸ ਅਕੈਡਮੀ ਹੈਦਰਾਬਾਦ ਵਿੱਚ ਕੀਤੀ ਹੈ। ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਈਂਗ ਆਫੀਸਰ ਬਣ ਗਿਆ।
ਤਾਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੇ ਪਿੰਡ ਨੰਗਲ ਕਲਾਂ ਅਤੇ ਨਾਲ ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ। ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਆਪਣੇ ਜ਼ਿਲ੍ਹੇ 'ਚ ਐਜ ਐਨ ਏਅਰ ਫੋਰਸ ਅਫਸਰ ਮਹਿਕਦੀਪ ਪਹਿਲਾ ਅਫਸਰ ਹੈ। ਆਰਮੀ 'ਚ ਤਾਂ ਬਹੁਤ ਸਾਰੇ ਅਫਸਰ ਨੇ, ਹੋਰ ਮਹਿਕਮਿਆਂ 'ਚ ਵੀ ਨੇ, ਪਰ ਏਅਰ ਫੋਰਸ ਦੇ ਵਿੱਚ ਪਹਿਲਾ ਮਹਿਕਦੀਪ ਐਜ ਏ ਅਫਸਰ ਭਰਤੀ ਹੋਇਆ। ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਇਹ ਐਜ ਏ ਪਾਇਲਟ ਟਰਾਂਸਪੋਰਟ 'ਚ ਇਹਨਾਂ ਦੀ ਪੋਸਟਿੰਗ ਹੋਈ ਹੈ। ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਿਆਂ ਨੂੰ ਪ੍ਰੇਰਨਾ ਮਿਲੂਗੀ।
ਬਹੁਤ ਖੁਸ਼ੀ ਹੋਈ ਹੈ ਜੀ, ਬੇਟੇ ਨੇ ਨਾਮ ਰੌਸ਼ਨ ਕੀਤਾ। ਬਾਕੀ ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ, ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ ਆਲ ਫੈਮਿਲੀ, ਸੰਧੂ ਫੈਮਿਲੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਹਿਕਦੀਪ ਦੇ ਪਿਤਾ ਮਹਿਕਦੀਪ ਦੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮਹਿਕਦੀਪ ਨੂੰ ਅਹ, ਇਸ ਤਰ੍ਹਾਂ ਦਾ ਫਲਾਈਂਗ ਅਫਸਰ ਹੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਵੀ?
ਬੇਟੇ ਨਹੀਂ, ਸੁਪਨੇ ਸਾਡੇ ਹੋਰ ਸੀ, ਪਰਮਾਤਮਾ ਨੇ ਸਾਨੂੰ ਇੱਧਰਲੇ ਪਾਸੇ ਨੂੰ ਲੈ ਆਂਦਾ। ਜੋ ਅਹ, ਪਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ। ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ। ਪਹਿਲਾਂ ਮੇਰੇ ਛੋਟੇ ਬ੍ਰਦਰ ਡਾਕਟਰ ਸੀ, ਵੈਟਰਨਰੀ ਡਾਕਟਰ ਨੇ, ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਇੱਧਰ ਨੂੰ ਚਲੇ ਗਏ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਸੰਧੂ ਪਰਿਵਾਰ ਦਾ ਬੱਚਾ, ਸਾਡੇ ਸਾਰੇ ਪਿੰਡ ਦਾ ਹੈ। ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੌਸ਼ਨ ਕੀਤਾ ਇਹਨਾਂ ਨੇ।
ਇੰਨੇ ਵੱਡੇ ਮਤਲਬ ਪਹਿਲਾ ਬੱਚਾ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ, ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਰ ਕਹਿੰਦੇ ਆ ਵੀ ਸਾਰੇ ਜਿਵੇਂ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ। ਸਾਡੇ ਬਾਈ ਨੇ ਸੱਤੇ ਨੇ ਗੱਲ ਕਹੀ, ਸਾਡੇ ਮਲਕੀਤ ਨੇ ਗੱਲ ਕਹੀ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਇਹੋ ਜਿਹੇ ਖੁਸ਼ੀ ਦੇ ਮੌਕੇ ਤੇ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇਹਨਾਂ ਨੇ ਕੋਈ ਮਤਲਬ ਪੋਸਟ ਇੰਨੀ ਵਧੀਆ ਪਾਈ ਹੈ ਤੇ ਸਾਰਾ ਪਿੰਡ ਇਹਨਾਂ ਨੂੰ ਮਾਣ ਨਾਲ ਇੱਥੋਂ ਰਿਸੀਵ ਕਰਨ ਆਇਆ, ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਅਹੁਦਾ ਪਾਈਏ ਤੇ ਸਾਨੂੰ ਪਿੰਡ ਰਿਸੀਵ ਕਰਨ ਆਵੇ, ਮਾਣ ਕਰੇ ਸਾਡੇ ਤੇ, ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ, ਤੇ ਇਹ ਵੀ ਪ੍ਰੇਰਿਤ ਹੋ ਸਾਰਿਆਂ।
ਇਹ ਦ੍ਰਿਸ਼ ਹੁਸ਼ਿਆਰਪੁਰ ਦੇ ਭਗਤ ਨਗਰ ਦੇ ਰਿਹਾਇਸ਼ੀ ਇਲਾਕੇ ਦੇ ਬਿਲਕੁਲ ਸਾਹਮਣੇ ਬਣਾਏ ਕੂੜੇ ਦੇ ਡੰਪ ਦਾ ਹੈ, ਜਿੱਥੇ ਲਗਾਤਾਰ ਸੁਲਗ ਨੂੰ ਅੱਗ ਨੂੰ ਵਾਰ-ਵਾਰ ਫਾਇਰ ਬ੍ਰਿਗੇਡ ਵੱਲੋਂ ਮੁਹੱਲੇ ਵਿੱਚ ਲੋਕਾਂ ਦੁਆਰਾ ਕਾਲ ਕਰਨ ਤੋਂ ਬਾਅਦ ਆ ਕੇ ਬੁਝਾਇਆ ਤਾਂ ਜਾਂਦਾ, ਪਰੰਤੂ ਪਹਾੜ ਨੂੰ ਆ ਕਚਰੇ ਦੇ ਢੇਰਾਂ ਦੇ ਹੇਠਾਂ ਅੱਗ ਸੁਲਗਦੀ ਰਹਿ ਜਾਂਦੀ ਹੈ, ਜਿੱਥੋਂ ਤੱਕ ਪਾਣੀ ਨਹੀਂ ਪਹੁੰਚਦਾ ਅਤੇ ਬਾਅਦ ਦੇ ਵਿੱਚ ਕੁਝ ਘੰਟਿਆਂ ਬਾਅਦ ਇਹ ਅੱਗ ਦੁਬਾਰਾ ਪ੍ਰਦੂਸ਼ਣ ਅਤੇ ਜ਼ਹਿਰੀਲਾ ਧੂੰਆਂ ਫੈਲਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਪਲਾਸਟਿਕ ਦਾ ਧੂੰਆਂ ਹੋਣ ਕਾਰਨ ਸ਼ਹਿਰ ਵਿੱਚ ਕੋਈ ਭਿਆਨਕ ਬਿਮਾਰੀ ਫੈਲਣ ਦਾ ਵੀ ਡਰ ਹੈ।
ਹੈਗੀ ਹੈ ਜੀ ਭਗਤ ਨਗਰ ਦੇ ਕੋਲ ਹੈਗਾ ਜੀ ਡੰਪ ਹੈ ਜੀ ਇੱਥੇ, ਆਹ ਥੱਲੇ ਬਣਾਇਆ ਹੋਇਆ।
ਇਹ ਕੂੜੇ ਦਾ ਡੰਪ ਜੀ।
ਹਾਂਜੀ ਹਾਂਜੀ, ਕੂੜੇ ਦਾ ਡੰਪ ਹੈ, ਜਿਹਨੂੰ ਕਿ ਅੱਗ ਹਰ ਦੂਜੇ ਤੀਜੇ ਦਿਨ ਇਹਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਕਿ ਅਸੀਂ ਹਰ ਦੂਜੇ ਤੀਜੇ ਦਿਨ ਇੱਥੇ ਗੱਡੀ ਲੈ ਕੇ ਆਈ ਦੀ ਹੈ ਸਰ।
ਠੀਕ ਹੈ ਜੀ।
ਤੇ ਅੱਜ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਹੈਗਾ ਸਰ।
ਠੀਕ ਹੈ ਜੀ।
ਤੇ ਹੁਣ ਕੋਈ ਧੂੰਆਂ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ, ਤੇ ਅੱਗ ਪੂਰੀ ਕੰਟਰੋਲ ਹੈਗੀ ਹੈ ਸਰ ਸਾਡੀ।
ਤੇ ਰਵੀ ਜੀ, ਕਿੰਨੀ ਕੁ ਅੱਗ ਸੀਗੀ, ਕਿੰਨਾ ਕੁ ਸਮਾਂ ਲੱਗ ਗਿਆ ਜੀ?
ਅੱਗ ਜ਼ਿਆਦਾ ਸੀਗੀ, ਸਾਨੂੰ ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ, ਪੌਣਾ ਘੰਟਾ ਹੋ ਗਿਆ ਸਰ ਲੱਗਿਆ ਨੂੰ ਸਾਨੂੰ।
ਤਕਰੀਬਨ ਚਾਲੀ ਮਿੰਟ ਹੋ ਗਏ ਆ।
ਹਾਂਜੀ ਹਾਂਜੀ, ਤੇ ਅਸੀਂ ਇਸ ਨੂੰ ਬੜੀ ਬਰੀਕੀ ਦੇ ਨਾਲ ਕੰਟਰੋਲ ਕੀਤਾ ਸਰ।
ਪਾਣੀ ਕਿੰਨਾ ਕੁ ਲੱਗ ਗਿਆ ਹੈਗਾ ਜੀ ਇੱਥੇ ਹੁਣ ਤੱਕ?
ਇਹਦੇ ਵਿੱਚ ਪੂਰੀ ਗੱਡੀ ਲੱਗ ਗਈ ਹੈ ਸਰ।
ਠੀਕ ਹੈ ਜੀ। ਮਤਲਬ ਆਏ ਦਿਨ ਜਿਹੜੀ ਆ ਦੂਜੇ ਚੌਥੇ ਦਿਨ, ਹਫ਼ਤੇ 'ਚ ਦੋ ਤਿੰਨ ਵਾਰੀ ਇੱਕ ਗੱਡੀ ਲੱਗ ਜਾਂਦੀ ਹੈ।
ਪੰਜ ਹਜ਼ਾਰ ਇਹ ਹਾਂਜੀ ਇੱਥੇ ਲੱਗਦੀ ਲੱਗਦੀ ਹੈ ਜੀ। ਹਾਂਜੀ ਹਾਂਜੀ,
ਤੇ ਮੇਨ ਕੂੜਾ ਜਿਹੜਾ ਹੈਗਾ ਕਿ ਪਲਾਸਟਿਕ ਹੈ, ਲੱਕੜ ਕੀ ਹੈ, ਕੀ ਹੈ?
ਕੋਈ ਲਿਫਾਫਾ ਆ, ਕੋਈ ਪਲਾਸਟਿਕ ਆ, ਕੋਈ ਕੁਛ ਕੁਛ ਵੀ ਹੋ ਸਕਦਾ ਸਰ ਇਹਦੇ 'ਚ।
ਜ਼ਿਆਦਾ ਪੋਲੀਥੀਨ ਹੀ ਦਿਖਾਈ ਦੇ ਰਹੀ ਆ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਜੀ,
ਤੇ ਤੁਸੀਂ ਜਿਵੇਂ ਕੰਮ ਕਰ ਰਹੇ ਸੀਗੇ, ਤੁਹਾਨੂੰ ਵੀ ਖਾਂਸੀ ਬਹੁਤ ਜ਼ਿਆਦਾ ਆ ਰਹੀ ਸੀ ਸਰਦਾਰ ਜੀ ਨੂੰ।
ਹਾਂਜੀ ਹਾਂਜੀ ਸਰ, ਦਿੱਕਤ ਆਉਂਦੀ ਹੈ ਜੀ, ਧੂੰਏ ਦੇ ਵਿੱਚ ਦਿੱਕਤ ਆਉਂਦੀ ਹੈ ਜੀ, ਮਤਲਬ ਕਿ ਸਾਹ ਲੈਣਾ ਥੋੜ੍ਹਾ ਔਖਾ ਹੋ ਜਾਂਦਾ ਜੀ।
ਜੀ
ਤੇ ਧੂ ਧੂੰਏ ਕਰਕੇ ਸਰ, ਇਹਦੇ ਨਾਲੇ ਬਹੁਤ ਜ਼ਹਿਰੀਲਾ ਧੂੰਆਂ ਜੀ ਇਹ।
ਜੀ। ਇਹ ਗਲੇ ਨੂੰ ਤਾਂ ਕਾਫੀ ਦੇਖਿਆ ਵੀ ਛਾਤੀ ਨੂੰ, ਅਸੀਂ ਵੀ ਖੜੇ ਸੀਗੇ, ਬੜੇ ਲੱਗ ਰਿਹਾ ਸੀਗਾ ਗਲੇ ਨੂੰ।
ਹਾਂਜੀ ਹਾਂਜੀ ਜੀ ਜੀ,
ਕੂੜਾ ਨੂੰ ਡੰਪ ਤੇ ਸਿੱਟਿਆ ਜਾਵੇ ਔਰ ਅੱਗ ਲਗਨ ਬਿਲਕੁਲ ਗਲਤ ਹੈ ਲਗਾਣੀ।
ਠੀਕ ਹੈ ਜੀ। ਹੂੰ
ਪਬਲਿਕ ਨੂੰ ਜਿਹੜਾ ਨੁਕਸਾਨ ਹੋ ਰਿਹਾ, ਕੋਈ ਐਕਸੀਡੈਂਟ ਵੀ ਹੋ ਸਕਦਾ।
ਹੂੰ
ਰੋਡ ਕਾਫੀ ਚੱਲਦਾ ਇਹੋ।
ਔਰ ਜਿੰਨਾ ਕੁ
ਜੀ। ਜਦੋਂ ਤੁਸੀਂ ਆਏ ਸੀ, ਇਹ ਤੁਹਾਡਾ ਸ਼ੁਭ ਨਾਮ ਜੀ?
ਪਰ ਕਮਲਜੀਤ ਸਿੰਘ ਜੀ।
ਕਮਲ ਜੀ, ਜਦੋਂ ਤੁਸੀਂ ਆਏ ਸੀਗੇ ਵਿਜ਼ੀਬਿਲਟੀ ਬਹੁਤ ਘੱਟ ਸੀਗੀ ਨਾ, ਜਿਵੇਂ ਧੁੰਦ ਪਈ ਹੁੰਦੀ ਜੀ।
ਹਾਂਜੀ, ਬਿਲਕੁਲ ਨਜ਼ਰ ਨਹੀਂ ਆ ਰਿਹਾ ਸੀ। ਹਾਂਜੀ
ਕੋਈ ਨਜ਼ਰ
ਤੇ ਕਿਉਂਕਿ ਗੱਡੀ ਵੀ ਤੁਸੀਂ ਲਗਾਈ ਤੇ ਇਸ ਪਾਸੇ ਮਜਬੂਰੀ ਸੀ ਗੱਡੀ ਖੜੀ ਕਰਨਾ ਅੱਗ ਬੁਝਾਉਣ ਦੇ ਲਈ, ਪਰ ਰੋਂਗ ਸਾਈਡ ਹੋਣ ਕਰਕੇ ਕਾਫੀ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਚਾਲੀ ਕੁ ਮਿੰਟ ਲੱਗ ਗਏ ਨਾ ਜੀ ਅੱਗ ਬੁਝਾਉਣ ਤੇ।
ਚਾਲੀ ਮਿੰਟ ਲੱਗ ਗਏ ਜੀ ਅੱਗ ਬੁਝਾਉਣ ਨੂੰ।
ਸਬ ਡਿਵੀਜ਼ਨ ਗੜਸ਼ੰਕਰ ਦੇ ਪਿੰਡ ਰਣਿਆਲਾ, ਸਰਦੁੱਲਾਪੁਰ ਅਤੇ ਬਡੁਆਨ ਦੀ ਜ਼ਮੀਨ ਵਿੱਚ ਅੰਬੂਜਾ ਸੀਮੈਂਟਸ ਲਿਮਟਿਡ ਵੱਲੋਂ ਪ੍ਰਸਤਾਵਿਤ ਯੂਨਿਟ ਦੇ ਵਿਰੋਧ ਵਿੱਚ ਅੱਜ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ, ਇਲਾਕੇ ਦੇ ਲੋਕਾਂ ਨੇ ਮੀਟਿੰਗ ਕਰਕੇ ਪੌਣ ਪਾਣੀ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ।
ਪਿੰਡ ਰਨਿਆਲਾ ਵਿਖੇ ਹੋਈ ਭਰਵੀਂ ਇਕੱਤਰਤਾ ਵਿੱਚ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੰਬੂਜਾ ਸੀਮੈਂਟ ਕੰਪਨੀ ਨੂੰ ਦਿੱਤੀ ਜਾ ਰਹੀ ਬੇਲੋੜੀ ਸ਼ਹਿ ਦੀ ਆਲੋਚਨਾ ਵੀ ਕੀਤੀ ਗਈ।
ਅੱਜ ਦਾ ਇਕੱਠ ਪਿੰਡ ਨਰਿਆਲਾ, ਜ਼ਿਲ੍ਹਾ ਹੁਸ਼ਿਆਰਪੁਰ 'ਚ ਹੋਇਆ। ਇਹ ਅੰਬੂਜਾ ਸੀਮੈਂਟ ਫੈਕਟਰੀ ਦੇ ਖਿਲਾਫ ਪਿਛਲੇ ਗਿਆਰਾਂ ਮਹੀਨੇ ਤੋਂ ਜੋ ਸੰਘਰਸ਼ ਚੱਲ ਰਿਹਾ, ਉਸ ਕਮੇਟੀ ਦੇ ਮੈਂਬਰ ਔਰ ਪੂਰਾ ਇਲਾਕਾ, ਪੰਜਾਹ ਪਿੰਡਾਂ ਦੇ ਲੋਕ ਇਕੱਠੇ ਹੋਏ ਆ। ਚਾਰ ਪੰਜ ਸੌ ਬੰਦਾ ਅੱਜ ਇਕੱਠਾ ਹੋਇਆ ਇਸ ਲਈ ਕਿ ਕਿਉਂਕਿ ਫੈਕਟਰੀ ਨੇ ਕੰਮ ਫੇਰ ਚਾਲੂ ਕਰ ਦਿੱਤਾ, ਪ੍ਰਸ਼ਾਸਨ ਉਹਦੇ ਨਾਲ ਹੈ। ਪ੍ਰਸ਼ਾਸਨ ਨੂੰ ਅਸੀਂ ਮਿਲ ਕੇ ਆਏ ਆ, ਉਹ ਉਲਟਾ ਕਹਿ ਰਹੇ ਆ ਕਿ ਅਸੀਂ ਤੇ ਜੀ ਕੰਮ ਚਲਾਉਣਾ ਹੈ, ਉਹਨਾਂ ਦਾ ਕੰਮ ਚਾਲੂ ਰੱਖਣਾ, ਤੁਸੀਂ ਨਹੀਂ ਰੋਕ ਸਕਦੇ। ਇੱਥੋਂ ਤੱਕ ਅਫਸਰਾਂ ਨੇ ਕਿਹਾ ਕਿ ਸਾਡੇ ਕੋਲ ਤੁਸੀਂ ਦੱਸਣ ਨਹੀਂ ਆਣਾ। ਇਹ ਕਰਕੇ ਅਸੀਂ ਇਹ ਇਕੱਠ ਜਿਹੜਾ ਅੱਜ ਦਾ ਰੱਖਿਆ, ਇਹਦੇ ਨਾਲ ਹੁਣ ਅਗਲੇ ਮੋਰਚੇ ਦਾ ਐਲਾਨ ਵੀ ਹੋ ਗਿਆ। ਹੁਣ ਅਸੀਂ ਪੱਕਾ ਮੋਰਚਾ ਲਾਵਾਂਗੇ। ਇਹ ਮੋਰਚਾ ਅੱਜ ਤੋਂ ਮੋਰਚੇ ਦਾ ਐਲਾਨ ਹੋ ਗਿਆ, ਇਹ ਮੋਰਚਾ ਹੁਣ ਪੱਕਾ ਚੱਲੂਗਾ, ਕਿਉਂਕਿ ਸੀਮੈਂਟ ਜਿਹੜਾ ਹੈ ਇਹ ਇਲਾਕੇ ਦੇ ਪੰਜਾਹ ਪਿੰਡਾਂ ਤੱਕ ਮਾਰੂਗਾ, ਪੰਜਾਹ ਪਿੰਡਾਂ ਤੱਕ ਇਹਦਾ ਪੋਲੂਸ਼ਨ ਫੈਲਣਾ। ਉਹ ਅਸੀਂ ਇਹ ਗੱਲ ਬਾਰ-ਬਾਰ ਪਹਿਲਾਂ ਵੀ ਕਰ ਚੁੱਕੇ ਹਾਂ। ਹੁਣ ਇਹ ਪੂਰੇ ਇਲਾਕੇ ਦੇ ਲੋਕ ਫਿਰ ਦੁਬਾਰਾ ਇਕੱਠੇ ਹੋ ਗਏ ਆ ਔਰ ਪੂਰੇ ਜ਼ੋਰ ਸ਼ੋਰ ਨਾਲ ਇਹ ਮੋਰਚੇ ਤੱਕ ਗੱਲ ਚੱਲ ਗਈ। ਅੱਜ ਮੋਰਚਾ ਲੱਗ ਰਿਹਾ, ਉਹਦਾ ਐਲਾਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਹਾਨੂੰ ਪਤਾ ਕਿ ਦਸ ਗਿਆਰਾਂ ਮਹੀਨਿਆਂ ਤੋਂ ਪਹਿਲਾਂ ਇੱਥੇ ਅਡਾਨੀ ਗਰੁੱਪ ਨੇ ਸ਼ਾਇਦ ਕੋਈ ਜਗ੍ਹਾ ਲਈ। ਜਗ੍ਹਾ ਕੋਈ ਵੀ ਲੈ ਸਕਦਾ ਪੰਜਾਬ 'ਚ ਖੋਲ੍ਹ। ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਇਹ ਵੀ ਕਹਿੰਦੇ ਆ ਕਿ ਜਣੇ ਖਣੇ ਨੂੰ ਜਗ੍ਹਾ ਨਾ ਦੇ ਦਿਆ ਕਰੋ, ਕੋਈ ਕਾਨੂੰਨ ਬਣ ਜੇ, ਰੌਲਾ ਬਹੁਤ ਪੈ ਰਿਹਾ। ਜਗ੍ਹਾ ਲੈ ਲੇ, ਪਰ ਉਹਦੇ ਵਿੱਚ ਉਹ ਸੀਮਿੰਟ ਫੈਕਟਰੀ, ਅੰਬੂਜਾ ਸੀਮਿੰਟ ਫੈਕਟਰੀ ਲਾਣਾ ਚਾਹੁੰਦਾ। ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਭਾਈ ਜੇ ਇਹ ਫੈਕਟਰੀ ਲੱਗ ਗਈ, ਸਾਹ ਲੈਣਾ ਔਖਾ ਹੋ ਜਾਣਾ, ਫਸਲ ਦੋ ਚੌਂ ਸਾਲਾਂ ਬਾਅਦ ਫਸਲ ਹੋਣੀ ਬੰਦ ਹੋ ਜਾਣੀ, ਕੈਮੀਕਲ ਵਾਲਾ ਪਾਊਡਰ ਉੱਡ ਉੱਡ ਕੇ ਜਾਣਾ ਜ਼ਮੀਨਾਂ 'ਚ, ਘਰਾਂ 'ਚ। ਉਸੇ ਸਬੰਧ ਵਿੱਚ ਅੱਜ ਸਾਰੇ ਲੋਕ ਇਕੱਠੇ ਹੋਏ ਸੀਗੇ। ਉਹਨਾਂ ਕੋਲ ਪਰਮਿਸ਼ਨ ਕੋਈ ਨਹੀਂ, ਉਹ ਧੱਕੇ ਨਾਲ ਬਾਉਂਡਰੀ ਵਾਲ ਕਰ ਰਹੇ ਨੇ। ਸ਼ਾਇਦ ਇਹ ਕਮੇਟੀ ਮੈਂਬਰ ਐਸਐਸਪੀ ਸਾਹਿਬ ਕੋਲ ਗਏ ਸੀਗੇ, ਉਹਨਾਂ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਹੋਇਆ ਕੀ ਹੈ ਕਿ ਇੱਥੇ ਇਕੱਠ ਹੋਇਆ, ਕਹਿੰਦੇ ਕਿ ਜੇ ਕੰਮ ਨਹੀਂ ਬੰਦ ਕਰਦੇ ਤਾਂ ਅਸੀਂ ਰੋਡ ਬੰਦ ਕਰ ਦੇਣਾ, ਪਰ ਅਸੀਂ ਰੋਡ ਨਹੀਂ ਬੰਦ ਕਰ ਰਹੇ। ਪਹਿਲਾਂ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੀ ਕਾਲ ਵਾਪਸ ਆ ਰਹੀ ਵੀ ਕੰਮ ਬੰਦ ਕਰਾਓ। ਐਸਐਚਓ ਸਾਹਿਬ ਕਹਿੰਦੇ ਮੈਂ ਖੁਦ ਆ ਰਿਹਾ ਇੱਥੇ। ਹੁਣ ਜੇ ਇਹ ਫੈਕਟਰੀ ਦਾ ਕੰਮ ਬੰਦ ਨਹੀਂ ਹੁੰਦਾ ਤੇ ਸਾਰਾ ਇਲਾਕਾ ਨਿਵਾਸੀ ਇੱਕ ਵੱਡਾ ਸੰਘਰਸ਼ ਵਿੱਢਣਗੇ।
ਕੱਲ ਦੇਰ ਸ਼ਾਮ ਸਰਹੰਦ ਨਹਿਰ ਕਿਨਾਰੇ ਗੜੀ ਪੁਲ ਨੇੜੇ ਇੱਕ ਟਰੱਕ ਨੇ ਬਹਿਲੋਲਪੁਰ ਪਿੰਡ ਦੇ ਵਾਸੀ ਬਲਵਿੰਦਰ ਸਿੰਘ ਦੀ ਜਾਨ ਲੈ ਲਈ ਸੀ ਤੇ ਅੱਜ ਫਿਰ ਚੌਵੀ ਘੰਟੇ ਬਾਅਦ ਸੜਕ ਤੇ ਖੜੇ ਇਸ ਟਰੱਕ ਨਾਲ ਕੰਮ ਤੋਂ ਘਰ ਪਰਤ ਰਿਹਾ ਹਲਵਾਈ ਗੁਲਸ਼ਨ ਸਿੰਘ ਵਾਸੀ ਬਿੱਲੋ ਮੋਟਰਸਾਈਕਲ ਸਮੇਤ ਜਾ ਟਕਰਾਇਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬਿੱਲੋ ਪਿੰਡ ਦਾ ਵਾਸੀ ਗੁਰਸ਼ਨ ਸਿੰਘ ਹਲਵਾਈ ਦਾ ਕੰਮ ਕਰਦਾ ਸੀ ਤੇ ਉਹ ਸਮਰਾਲਾ ਤੋਂ ਇੱਕ ਵਿਆਹ ਸਮਾਗਮ ਤੋਂ ਕੰਮ ਕਰਕੇ ਆਪਣੀ ਮੋਟਰਸਾਈਕਲ ਰਾਹੀਂ ਘਰ ਵਾਪਸ ਪਰਤ ਰਿਹਾ ਸੀ। ਸੜਕ ਨਹਿਰ ਦੇ ਗੜੀ ਪੁਲ ਨੇੜੇ ਪਹਿਲਾਂ ਹੀ ਹਾਦਸੇ ਕਾਰਨ ਸੜਕ ਤੇ ਖੜੇ ਟਰੱਕ ਪਿੱਛੇ ਜਾ ਟਕਰਾਇਆ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਬਹੁਤ ਮੰਦਭਾਗੀ ਘਟਨਾ। ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ। ਕੱਲ ਵੀ ਇੱਕ ਇਹੀ ਜਗ੍ਹਾ ਤੇ, ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ। ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ, ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ। ਕੱਲ ਦੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ, ਹਜੇ ਪਹਿਲੇ ਹੀ ਬਾਡੀ ਦਾ ਪੋਸਟਮਾਰਟਮ ਨਹੀਂ ਹੋਇਆ, ਅੱਜ ਦੂਸਰੀ ਬਾਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ। ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ, ਕਿਉਂਕਿ ਇਹਦੇ ਵਿੱਚ ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ, ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ, ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਇਹ ਅੱਜ ਦਾ ਪੰਜਾਬ ਆ। ਇਹ ਇਹਨਾਂ ਦੇ ਜਿਹੜੇ ਦਾਅਵੇ ਨੇ ਪੰਜਾਬ ਸਰਕਾਰ ਦੇ, ਸੜਕ ਸੁਰੱਖਿਆ ਫੋਰਸ ਹੋ ਗਈ ਜੀ, ਅਸੀਂ ਮੌਕੇ ਤੇ ਪਹੁੰਚਦੇ ਹਾਂ ਜੀ। ਤੁਸੀਂ ਆਪ ਦੇਖੋ ਪਰਿਵਾਰਕ ਮੈਂਬਰ ਰੋਸੇ 'ਚ ਨੇ, ਉਹ ਕਹਿ ਰਹੇ ਵੀ ਬਾਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ, ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜੇ ਇਨਸੀਡੈਂਟ ਦੇ ਕਰਕੇ, ਪਰ ਉਹ ਅੱਜ ਵੀ ਨਹੀਂ ਪਹੁੰਚਿਆ। ਸੋ ਤਕਰੀਬਨ ਮੈਂ ਕਹਾਂ ਤਿੰਨ ਘੰਟਿਆਂ ਦੇ ਤਿੰਨ ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇੱਥੋਂ ਪੂਰੇ ਹੋਏ ਨੇ, ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ। ਸੋ ਇਹ ਬੜਾ ਬਹੁਤ ਗਲਤ ਰਵੱਈਆ ਪ੍ਰਸ਼ਾਸਨ ਦਾ ਅਤੇ ਫੇਲੀਅਰ।
ਚਲੋ ਸਾਹਿਬ, ਇੱਕ ਸਵਾਲ ਬਣਦਾ ਇੱਥੇ, ਕੀ ਹੋਇਆ ਜੀ, ਸਾਰਾ ਮਾਮਲਾ ਕੀ ਹੋਇਆ?
ਫਾਦਰ ਸਾਹਿਬ ਨੇ ਜੀ। ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ, ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ, ਤਿੰਨ ਪਹਿਲਾਂ ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ ਜੀ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ ਜੀ।
ਇਹਦਾ ਮਤਲਬ ਗੱਡੀ ਤਿੰਨ ਦਿਨਾਂ ਤੋਂ ਉਰੇ ਰਾਤ
ਤਿੰਨ ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ ਕਾਰਵਾਈ
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਉਡੀਕ ਹੋ ਰਹੀ ਸੀ ਜੀ।
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ, ਲਾਸ਼ ਚੱਕਣੀ ਲਾਸ਼ ਚੱਕਣੀ ਉਹਦੇ ਮੰਗ ਮੰਗ ਕੀ ਕਰਦੇ ਹੋ?
ਜਾਮ ਲਾ ਰੱਖਿਆ ਜੀ ਬਿਲਕੁਲ। ਉਹ ਗੱਡੀ ਦੇ ਗੱਡੀ ਦੇ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਉਸ ਤੋਂ ਬਾਅਦ ਲਾਸ਼ ਚੱਕੋਗੇ?
ਹਾਂਜੀ ਹਾਂ, ਇਹਨਾਂ ਦੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਸੁਣਨ ਨੂੰ ਗੱਲਾਂ, ਉਹ ਸਾਡੇ ਤੇ ਹੀ ਟੁਕਮੀਆਂ ਕਰੀ ਜਾਂਦੇ ਨੇ।
ਹੁਣ
ਤੁਸੀਂ ਕਹਿੰਦੇ ਰਾਖੀ ਕਰੋ ਗੱਡੀ ਦੀ, ਗੱਡੀ ਚੋਰੀ ਨਾ ਹੋ ਜਾਵੇ, ਅਸੀਂ ਟਾਹਣੀਆਂ ਲਾ ਲਾ ਕੇ ਗੱਡੀਆਂ ਰੋਕਦੇ ਸੀ, ਇਹ ਕਹਿ ਰਹੇ ਨੇ। ਦੱਸੋ ਇਹਨਾਂ ਕੋਲ ਕੀ ਕੋਈ ਬੈਰੀਗੇਟ ਨਹੀਂ ਹੈਗਾ, ਕੀ ਨਹੀਂ ਹੈਗਾ, ਦੱਸੋ ਜੀ ਇਹਨਾਂ ਕੋਲ।
ਪ੍ਰਸ਼ਾਸਨ ਦੀ ਢਿੱਲ
ਪੂਰੀ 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 ਹੈ ਜੀ ਢਿੱਲ ਮਿੱਠ। ਇੱਥੇ ਜੇ ਇਹਨਾਂ ਨੇ ਕੋਈ ਬੈਰੀਗੇਟ ਲਾਇਆ ਹੁੰਦਾ, ਐਕਸੀਡੈਂਟ ਨਾ ਹੁੰਦੇ ਇੱਥੇ।
ਲੁਧਿਆਣਾ ਵਿੱਚ ਅੱਜ ਸਵੇਰੇ ਇੱਕ ਪਰਿਵਾਰ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਮਾਸੂਮ ਬੱਚੀ ਦੀ ਉਸ ਸਮੇਂ ਮੌਤ ਹੋ ਗਈ ਜਦੋਂ ਉਹ ਸਕੂਲ ਬੱਸ 'ਚੋਂ ਉਤਰ ਰਹੀ ਸੀ। ਮਰਨ ਵਾਲੀ ਬੱਚੀ ਦੀ ਪਹਿਚਾਣ ਮਾਇਰਾ ਵਜੋਂ ਹੋਈ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਸਕੂਲ ਤੇ ਗੰਭੀਰ ਇਲਜ਼ਾਮ ਲਗਾਏ ਹਨ।
ਰੈਕੋਗਨਾਈਜ਼ਡ ਸਕੂਲ ਨੇ, ਬਟ ਜ਼ੀਰੋ ਰਿਸਪੋਂਸੀਬਿਲਟੀ। ਅਸੀਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਦੇ ਹਾਂ ਵੀ ਸਾਡਾ ਬੱਚਾ ਸਹੀ ਸਲਾਮਤ ਸਕੂਲੋਂ ਵਾਪਸ ਆਊਗਾ। ਅਸੀਂ ਉਹਨਾਂ ਨੂੰ ਕਦੇ ਵਾਪਸ ਨਹੀਂ ਦੇਖਣਾ। ਸੈਵਨ ਈਅਰ ਦਾ ਸੀਗਾ ਸਾਡਾ ਬੱਚਾ, ਸੱਤ ਸਾਲਾਂ ਦਾ ਸੀਗਾ। ਈਵਨ that ਉਹ ਸਾਡੇ ਬੱਚੇ ਨੂੰ ਇੱਥੇ ਛੱਡ ਕੇ ਚਲੇ ਗਏ, ਮੁੜ ਕੇ ਜਾ ਕੇ ਫੋਨ ਬੰਦ ਕਰ ਲਏ ਉਹਨਾਂ ਨੇ। ਉਹਨਾਂ ਨੇ ਕੋਈ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਉਸ ਤੋਂ ਬਾਅਦ ਇੱਕ ਬੰਦਾ ਵੀ ਉਹਨਾਂ ਦਾ ਮੈਨੇਜਮੈਂਟ ਦਾ ਕੋਈ ਨਹੀਂ ਇੱਥੇ ਆ ਕੇ ਖੜ੍ਹਿਆ, ਕੋਈ ਸਾਰ ਨਹੀਂ ਲਈ ਮਾਂ ਬਾਪ ਦਾ ਕੀ ਹਾਲ ਆ ਕੀ ਨਹੀਂ। ਸਾਡਾ ਟੱਬਰ ਉੱਜੜ ਗਿਆ, ਸਾਡਾ ਬੱਚਾ ਚਲਿਆ ਗਿਆ। ਉਹਨਾਂ ਦੀ ਬੱਸ ਦੇ ਫਰੰਟ ਟਾਇਰ ਦੇ ਥੱਲੇ ਸਾਡਾ ਬੱਚਾ ਆਇਆ। ਉਹਨਾਂ ਦਾ ਕੇਅਰ ਟੇਕਰ ਕਿੱਥੇ ਸੀ? ਬੱਚਿਆਂ ਨੂੰ ਕਿਉਂ ਨਹੀਂ ਅੰਦਰ ਲੈ ਕੇ ਜਾਂਦੇ? ਉਹਨਾਂ ਦੀ ਰਿਸਪੋਂਸੀਬਿਲਟੀ ਕਿੱਥੇ ਆ? ਅਸੀਂ ਸਿਰਫ ਫੀਸਾਂ ਭਰੀਏ ਇਹਨਾਂ ਨੂੰ, ਅਸੀਂ ਇਹਨਾਂ ਨੂੰ ਸਿਰਫ ਪੈਸੇ ਦੇਈਏ। ਸਾਡੇ ਬੱਚਿਆਂ ਦੀਆਂ ਜਾਨਾਂ ਦੀ ਕੋਈ ਕੀਮਤ ਨਹੀਂ, ਕੋਈ ਕੀਮਤ ਨਹੀਂ। ਸਾਡੇ ਤੋਂ ਪੈਸੇ ਲੈ ਲਓ ਜਿੰਨੇ ਲੈਣੇ, ਸਾਡਾ ਪੁੱਤ ਮੋੜ ਦਿਓ, ਸਾਡਾ ਪੁੱਤ ਮੋੜ ਦਿਓ ਕਿਸੇ ਤਰ੍ਹਾਂ। ਹਾਏ।
ਜਿਹੜੀ ਵੈਨ ਬੱਚੀ ਨੂੰ ਛੱਡਣ ਵੀ ਆਈ ਹੈ ਨਾ, ਬੱਚੀ ਐਕਸਪਾਇਰ ਹੋ ਚੁੱਕੀ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਇੱਕ ਹਿਊਮੈਨਿਟਿਕ ਵੇ ਨਾਲ ਦਿਖਾਉਣਾ ਚਾਹੀਦਾ, ਸਿੰਪੈਥੀ ਹੋਣੀ ਚਾਹੀਦੀ ਸੀ ਕਿ ਉਹਨਾਂ ਦੀ ਹੀ ਸਕੂਲ ਦੀ ਬੱਚੀ ਹੈ ਜਿਹੜੀ ਐਕਸਪਾਇਰ ਹੋਈ ਹੈ, ਚਾਹੇ ਕਿਸੇ ਰੀਜ਼ਨ ਕਰਕੇ ਵੀ ਹੋਈ ਹੈ। ਤਾਂ ਮਾਂ-ਬਾਪ ਨੂੰ ਤਰੀਕੇ ਵੈਲਿਡ ਤਰੀਕੇ ਨਾਲ ਦੱਸਦੇ, ਉਹਨਾਂ ਨੂੰ ਕੇਅਰ ਟੇਕ ਕਰਦੇ। ਇੱਥੇ ਪਤਾ ਲੱਗਿਆ ਵੀ ਜਿਹੜੇ ਮਾਂ-ਬਾਪ ਬੱਚੇ ਦੀ ਪਹੁੰਚੇ ਸੀ ਬੱਚੀ ਦੇ, ਉਹ ਕਹਿੰਦੇ ਨੇ ਕਿ ਜਦੋਂ ਉਹ ਵੈਨ ਛੱਡ ਕੇ ਗਈ ਹੈ, ਉਹ ਛੱਡਦੀ ਸਾਰ ਨਾ ਕੋਈ ਗੱਲ ਕੀਤੀ ਹੈ, ਨਾ ਕੋਈ ਕੰਡੀਸ਼ਨ ਦੀ ਗੱਲ ਕੀਤੀ ਹੈ, ਬੱਚੇ ਨੂੰ ਉਤਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਕੂਲ ਦੇ ਨਾਲ ਜਿਹੜੀ ਪ੍ਰਬੰਧਨ ਕਮੇਟੀ ਮੈਨੇਜਮੈਂਟ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਦਸੀਏ, ਪੁੱਛੀਏ ਵੀ ਕੀ ਹੱਲ ਹੋਇਆ, ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ ਹੈ। ਉਹਨਾਂ ਸਾਰਿਆਂ ਦੇ ਨੰਬਰ ਬੰਦ ਆਏ ਨੇ ਤੇ ਪੁਖਤਾ ਸਬੂਤ ਨੇ ਇਸ ਚੀਜ਼ ਦੇ। ਜਿਹੜੇ ਉੱਥੇ ਅ, ਪੁਲਿਸ ਦਾ ਸਟਾਫ ਪਹੁੰਚਿਆ ਸੀ, ਉਹਨਾਂ ਵੱਲੋਂ ਹੀ ਖੁਦ ਦੇ ਬਿਆਨ ਨੇ ਕਿ ਉਹਨਾਂ ਨੇ ਉੱਥੇ ਕੈਮਰੇ ਉਤਾਰੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਅ, ਚਲਾਕੀ ਹੈ ਜਾਂ ਚੁਸਤੀ ਹੈ ਜਾਂ ਸਮਝਦਾਰੀ ਹੈਗੀ ਪੁਲਿਸ ਅ, ਪ੍ਰਸ਼ਾਸਨ ਦੀ, ਐਸ ਐਚ ਓ ਸਾਹਿਬ ਦੀ ਜਿਹੜੇ ਗਾਈਡਲਾਈਨਸ ਨੇ, ਉਹਦੇ ਵਿੱਚ ਫਾਇਦਾ ਇਹ ਹੋਇਆ ਕਿ ਡੀ ਵੀ ਆਰ ਪੁਲਿਸ ਨੇ ਆਪਣੀ ਕਸਟਡੀ ਵਿੱਚ ਲੈ ਲਿਆ। ਹੁਣ ਜਿਹੜੇ ਪੁਖਤਾ ਸਬੂਤ ਨੇ ਉਹ ਪੁਲਿਸ ਕੋਲ ਆਪਣੇ ਆਪ ਪਹੁੰਚੇ ਹੋਏ ਨੇ ਤੇ ਇਹਦਾ ਕੋਈ ਵੈਲਿਡ ਰੀਜ਼ਨ ਲੱਭ ਕੇ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਸਕੂਲ ਦੇ ਵੈਨ ਦੇ ਵਿੱਚ ਨਾ ਤਾਂ ਕੋਈ ਕੇਅਰ ਟੇਕਰ ਸੀਗਾ, ਨਾ ਹੁਣ ਦੇਖੋ ਜਿਹੜਾ ਡਰਾਈਵਰ ਹੈ, ਅਗਰ ਉਹ ਸਮਝਦਾਰ ਹੁੰਦਾ, ਸਿਆਣਪ ਹੁੰਦਾ, ਉਹਨੂੰ ਟ੍ਰੈਫਿਕ ਨਿਯਮਾਂ ਦੀ ਪਤਾ ਹੁੰਦੀ ਤਾਂ ਬੱਚੀ ਅਗਲੇ ਟਾਇਰ ਥੱਲੇ ਨਹੀਂ ਆ ਸਕਦੀ। ਕਿਸੇ ਹੱਦ ਤੱਕ ਆਪਾਂ ਸਮਝ ਸਕਦੇ ਹਾਂ ਪਿਛਲੇ ਟਾਇਰ ਦੇ ਵਿੱਚ ਆਉਣਾ ਤਾਂ ਬੱਚੇ ਦੀ ਗਲਤੀ ਹੋ ਸਕਦੀ। ਹੁਣ ਤਾਂ ਇਹ ਗਲਤੀ ਹੈ ਹੀ ਨਹੀਂ, ਇਹ ਤਾਂ ਬੱਚੇ ਦੀ ਆਪਣੀ ਜਿਹੜਾ ਡਰਾਈਵਿੰਗ ਸਕੂਲ ਆ ਉਹਦੀ ਦਿੱਕਤ ਹੈ ਇਹ ਸਾਰੀ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਹੁਣ ਤੱਕ ਜੋ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਸਹਿਯੋਗ ਕੀਤਾ, ਜੋ ਆਪਾਂ ਨੂੰ ਕੋਆਪਰੇਟ ਕਰ ਰਹੇ ਨੇ, ਉਹ ਵਧੀਆ ਹੈਗਾ, ਕਿਉਂਕਿ ਜਿਹੜਾ ਡੀ ਵੀ ਆਰ ਹੈਗਾ ਉਹਨਾਂ ਨੇ ਆਪਣੀ ਕਸਟਡੀ 'ਚ ਲਿਆ ਹੋਇਆ।
ਔਰ ਦੇਖੋ ਜੀ, ਸਕੂਲ ਵਾਲਿਆਂ ਨੇ ਸਾਰੇ ਸਬੂਤ ਮਿਟਾ ਦਿੱਤੇ ਨੇ। ਇੱਥੇ ਖੂਨ ਦੇ ਧੱਬੇ ਸੀ ਜੋ ਸੀ ਬੱਚੇ ਦੇ, ਸਾਰੇ ਇਹਨਾਂ ਨੇ ਮਿਟਾ ਦਿੱਤੇ ਨੇ। ਕੈਮਰੇ ਨੇ ਸਭ ਉਹ ਵੀ ਚੱਕ ਦਿੱਤੇ ਨੇ, ਡੀਵੀਆਰਾਂ ਸਾਰੀਆਂ ਲੁਕੋ ਦਿੱਤੀਆਂ ਨੇ। ਦੇਖੋ ਸਾਰਾ ਇੱਥੇ ਆਹ ਦੇਖੋ ਸਾਰਾ ਕਲੀਨ ਕਰ ਦਿੱਤਾ। ਬੱਚਾ ਜੀ ਸੱਤ ਸਾਲ ਦਾ, ਸੱਤ ਸਾਲ ਦੀ ਬੇਟੀ ਸੀਗੀ ਜੀ।
ਔਰ ਦੇਖੋ ਸਾਹਮਣੇ ਗੇਟ ਆ, ਗੇਟ ਤੋਂ ਕੋਈ ਉਹਨਾਂ ਦਾ ਸਟਾਫ ਉਹ ਸਾਹਮਣੇ ਖੜਾ, ਕੋਈ ਆ ਕੇ ਆ ਕੇ ਭੇਜਿਆ ਆਇਆ ਨਹੀਂ ਉੱਥੇ,
ਸਟਾਫ ਉਹ ਖੜਾ ਵਾ, ਦਸ ਮੀਟਰ ਦੀ ਦੂਰੀ ਤੇ ਹੈ। ਅੱਠਵੀਂ ਕਲਾਸ ਦੇ ਬੱਚੇ ਨੇ ਬੱਚੇ ਦੀ ਬੋਡੀ ਚੁੱਕੀ ਹੈ। ਕਿਸੇ ਸਟਾਫ ਦੀ ਹਿੰਮਤ ਨਹੀਂ ਪਈ। ਉਹ ਦੇਖੋ ਸਟਾਫ ਕਿੰਨੀ ਦੂਰ ਖੜਾ ਵਾ, ਕਿਸੇ ਨੇ ਨਹੀਂ ਰੋਕਿਆ।
ਕੋਈ ਨਹੀਂ ਆਇਆ ਇੱਥੇ। ਉਹ ਦੇਖੋ ਗੇਟ ਵੱਲ ਕੈਮਰਾ ਘੁਮਾਓ, ਕਿੰਨੀ ਦੂਰ ਆ, ਕੋਈ ਨਹੀਂ ਇੱਥੇ ਆਇਆ।
ਜ਼ਿਲ੍ਹਾ ਪੁਲਿਸ ਵੱਲੋਂ ਸੀਨੀਅਰ ਕਪਤਾਨ ਪੁਲਿਸ ਐਸਐਸ ਨਗਰ ਦੀਪਕ ਪਾਰਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸਬ ਡਿਵੀਜ਼ਨ ਖਰੜ ਇੱਕ ਦੇ ਇਲਾਕੇ ਵਿੱਚ ਜਲਵਾਯੂ ਟਾਵਰ ਸੁਸਾਇਟੀ ਸੈਕਟਰ ਇੱਕ ਸੌ ਪੱਚੀ ਸਨ ਇਨਕਲੇਵ ਖਰੜ ਵਿਖੇ cordon and search operation CASO ਚਲਾਇਆ ਗਿਆ, ਜਿਸ ਵਿੱਚ ਤਿੰਨ ਐਸਪੀਜ਼, ਗਿਆਰਾਂ ਡੀਐਸਪੀ, ਸਤਾਰਾਂ ਇੰਸਪੈਕਟਰ, ਐਸਐਚਓਜ਼ ਅਤੇ ਕਰੀਬ ਸੌ ਪੁਲਿਸ ਮੁਲਾਜ਼ਮ ਸ਼ਾਮਿਲ ਹੋਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਅੱਜ ਮੋਹਾਲੀ ਪੁਲਿਸ ਵੱਲੋਂ ਇੱਕ cordon and search operation Jalvayu towers Kharar ਦੇ ਵਿੱਚ ਆਰਗੇਨਾਈਜ਼ ਕੀਤਾ ਹੈ ਤੇ ਇਹਦਾ ਸਾਡਾ ਮੇਨ ਪਰਪਸ ਜੋ ਹੈ ਇੱਕ ਸਰਪ੍ਰਾਈਜ਼ ਚੈੱਕ, ਤਾਂ ਕਿ ਜੋ ਮਾੜੇ ਅਨਸਰ ਹੈ ਔਰ ਜਾਂ ਫਿਰ ਕੋਈ ਕ੍ਰਿਮੀਨਲ ਮਾਈਂਡਡ ਪਰਸਨ ਹੈ ਜਾਂ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਖਰੜ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਕੋਈ ਵੀ ਉਸ ਚੀਜ਼ ਨੂੰ ਅੰਜਾਮ ਦੇ ਸਕਦਾ, ਉੱਦਾਂ ਦੇ ਕੋਈ ਵੀ ਪਰਸਨ ਇੱਥੇ ਅਗਰ ਰਹਿੰਦੇ ਹੋਣਗੇ ਜਾਂ ਕੋਈ ਹੋਰ ਤਰੀਕੇ ਦਾ ਅ, ਜੋ ਇਲੀਗਲ ਐਕਟੀਵਿਟੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋ, ਇੱਦਾਂ ਦੇ ਬੰਦਿਆਂ ਨੂੰ ਸਰਚ ਕਰਨ ਦੇ ਲਈ ਅੱਜ ਆਹ ਵਾਲਾ ਸਰਚ ਆਪਰੇਸ਼ਨ ਚਲਾਇਆ ਹੋਇਆ ਹੈਗਾ। ਅ, ਮੋਹਾਲੀ ਦੀ ਸਾਰੀ ਕੀ ਸਾਰੀ ਸੀਨੀਅਰ ਪੁਲਿਸ ਇੱਥੇ ਅੱਜ ਪ੍ਰੈਜ਼ੈਂਟ ਹੈਗੀ ਤੇ ਸੀਨੀਅਰ ਆਫੀਸਰਸ ਵੱਲੋਂ ਹੀ ਅ, ਅ, ਜੋ ਲੋਅਰ ਫੋਰਸ ਹੈ ਉਹਨੂੰ ਡਾਇਰੈਕਸ਼ਨਸ ਦਿੱਤੀ ਗਈ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਹੇਠ ਹੀ ਇਹ ਸਾਰਾ ਕਾ ਸਾਰਾ ਪ੍ਰੋਗਰਾਮ ਅੱਜ ਅ, ਮੋਹਾਲੀ ਪੁਲਿਸ ਵੱਲੋਂ ਕੀਤਾ ਗਿਆ ਹੈ। ਤੇ ਆ ਜਿਹੜਾ ਕਿ ਮੁਹਿੰਮ ਹੈ ਆ ਸਾਡੇ ਅ, ਵਰਦੀ ਡੀਜੀਪੀ ਤੇ ਸਾਡੇ ਅ, ਮਾਨਯ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੀ ਅੱਜ ਕਰ ਰਹੇ ਤੇ ਅੱਜ ਆ ਹੈਗਾ ਤੇ ਹੋਰ ਵੀ ਜਗ੍ਹਾ ਅਸੀਂ ਰੂਟੀਨ ਦੇ ਵਿੱਚ ਬਾ- ਬਾਕੀ ਵੀ ਜ- ਥਾਵਾਂ ਨੂੰ ਅਸੀਂ ਸਰਚ ਕਰਾਂਗੇ ਅੱਗੇ।
ਮੈਡਮ, ਇਹ ਰੂਟੀਨ ਚੈਕਿੰਗ ਹੈ, ਕੋਈ ਇਨਫੋਰਮੇਸ਼ਨ ਹੈ ਸਾਨੂੰ?
ਅ, ਜੀ, ਸਾਡੇ ਕੋਲ ਇਨਫੋਰਮੇਸ਼ਨ ਵੀ ਆਂਦੀ ਰਹਿੰਦੀ ਹੈਗੀ ਤੇ ਅ, ਉਹੀ ਜਿੱਥੇ ਦੀ ਇਨਫੋਰਮੇਸ਼ਨ ਮੋਸਟਲੀ ਹੁੰਦੀ ਹੈ, ਅ, ਪੁਲਿਸ ਇੱਕ ਪਲਾਨ ਬਣਾ ਕੇ ਉਹੀ ਪਲਾਨ ਦੇ ਅੰਡਰ ਅਸੀਂ ਆਹ ਵਾਲਾ ਜੋ ਅੱਜ ਆਪਰੇਸ਼ਨ ਅਸੀਂ ਕਰ ਰਹੇ ਹਾਂ।
ਮੈਡਮ, ਖਾਸ ਕਰਕੇ ਜਲਵਾਯੂ ਟਾਵਰ ਟਾਰਗੇਟ ਕੀਤਾ ਜਾਂਦਾ ਹੈ।
ਤਰਨਤਾਰਨ ਦੇ ਪਿੰਡ ਬਾੜ ਦਾ ਰਹਿਣ ਵਾਲਾ ਨੌਜਵਾਨ ਹਰਮਨਪ੍ਰੀਤ ਸਿੰਘ, ਜੋ ਕਿ ਦੋਹਾ ਕਤਰ ਵਿੱਚ ਇੱਕ ਟਰੱਕ ਡਰਾਈਵਰ ਹੈ, ਨੂੰ ਪਿੰਡ ਠੱਟੀ ਖਾਰਾਂ ਦੀ ਰਹਿਣ ਵਾਲੀ ਲੜਕੀ ਹਰਪ੍ਰੀਤ ਕੌਰ ਨਾਲ ਵਿਆਹ ਹੋ ਗਿਆ ਅਤੇ ਲੜਕੇ ਨੇ ਦੱਸਿਆ ਕਿ ਉਸ ਦੀ ਦੋਸਤੀ ਲਗਾਤਾਰ ਚੱਲ ਰਹੀ ਸੀ ਤੇ ਅੱਠ ਸਾਲ ਤੱਕ ਲੜਕੀ ਨੇ ਮੈਨੂੰ ਉਸ ਨਾਲ ਵਿਆਹ ਕਰਵਾਉਣ ਲਈ ਮਜਬੂਰ ਕੀਤਾ ਤੇ ਚੌਦਾਂ ਦਸੰਬਰ ਨੂੰ ਲੜਕੀ ਦੇ ਪਰਿਵਾਰ ਵਾਲੇ ਵੀ ਮੇਰਾ ਵਿਆਹ ਕਰਵਾਉਣ ਲਈ ਮੇਰੇ ਘਰ ਆਏ, ਪਰ ਜਦੋਂ ਮੈਂ ਵਿਆਹ ਦੀ ਬਰਾਤ ਲੈ ਕੇ ਆਇਆ ਤੇ ਲੜਕੀ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ।
ਨਾਮ ਤੁਹਾਡਾ?
ਹਰਮਨਦੀਪ ਸਿੰਘ।
ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈਸ ਵਿੱਚ ਆਏ ਜੇ, ਕੀ ਮਤਲਬ ਮਾਮਲਾ, ਥਾਣੇ ਵਿੱਚ ਖੜੇ ਜੇ?
ਹਾਂਜੀ, ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ। ਇਹ ਕੰਮ ਕੀਤਾ।
ਕਾਰਨ?
ਕਾਰਨ ਇਹ ਪਤਾ ਨਹੀਂ ਕੀ ਆ ਕਾਰਨ, ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ। ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ।
ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰੈਸ ਤੋਂ ਹੀ।
ਫਰੈਂਡਸ਼ਿਪ ਸੀ?
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ, ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ?
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਆਏ ਤੁਹਾਨੂੰ ਕੱਲ?
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ, ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ।
ਠੱਗੀ ਖਾਰੇ ਪਹੁੰਚੀ ਤੇ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੈ ਜੀ, ਉਹ ਹਾਂ ਵਿਆਹੁਣ ਗਏ ਸਵੇਰੇ ਜੀ, ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ।
ਕਾਰਨ?
ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਕੋਈ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਇਹਦੇ ਸੰਬੰਧੀ ਏਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ। ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ, ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ, ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ, ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਬੀਤੇ ਦਿਨੀ ਇੱਕ ਫੋਨ ਦੀ ਗੱਲਬਾਤ ਰਾਹੀਂ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੀਬੀ ਜਗੀਰ ਕੌਰ ਨੂੰ ਗਾਲ ਕੱਢੀ ਸੀ ਤੇ ਅਪਸ਼ਬਦ ਵੀ ਬੋਲੇ ਸਨ। ਇਸ ਤੇ ਮਹਿਲਾ ਕਮਿਸ਼ਨ ਨੇ ਸਖਤ ਨੋਟਿਸ ਲਿਆ ਸੀ ਤੇ ਧਾਮੀ ਨੂੰ ਪੇਸ਼ ਹੋਣ ਲਈ ਕਿਹਾ ਸੀ ਤੇ ਅੱਜ ਖੁਦ ਧਾਮੀ ਕਮਿਸ਼ਨ ਅੱਗੇ ਪੇਸ਼ ਹੋਏ ਤੇ ਲਿਖਤੀ ਰੂਪ ਵਿੱਚ ਮਾਫੀ ਵੀ ਮੰਗੀ।
ਦੇਖੋ, ਅੱਜ ਅ, ਅਸੀਂ ਜਦੋਂ ਵੂਮਨ ਕਮਿਸ਼ਨ ਦੀ ਤਰਫ ਤੋਂ ਉਹਨਾਂ ਨੂੰ ਸੋਮੋਟੋ ਲਿਆ ਗਿਆ ਸੀਗਾ।
ਤੇ ਜਦੋਂ ਉਹਨਾਂ ਨੂੰ ਇਹ ਸੁਮੋਟੋ ਮਿਲਿਆ, ਉਹਨਾਂ ਨੂੰ ਕਿਹਾ ਸੀ ਸਤਾਰਾਂ ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ 'ਚ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਰੱਖੋ ਇੱਥੇ ਆ ਕੇ। ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਸੀ ਉੱਥੋਂ ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ, ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ, ਜੋ ਮੈਂ ਕਿਹਾ ਹੈ, ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ, ਮੈਨੂੰ ਉਹਦਾ ਅਫਸੋਸ ਹੈ। ਲੇਕਿਨ ਮੈਂ ਉਹਨਾਂ ਨੂੰ ਇਹ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਅਫ- ਗ- ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ, ਇਹ ਇਦਾਂ ਨਹੀਂ ਚੱਲਦਾ। ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਹ ਇਸਤੇਮਾਲ, ਤੁਹਾਨੂੰ ਸਭ ਨੂੰ ਹੀ ਪਤਾ, ਉਹ ਸੁਣੀ ਵੀ ਹੋਈ ਹੈ ਤੁਸੀਂ। ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਾਰਾਜ਼ਗੀ ਹੈ ਇਸ ਸੈਂਟੈਂਸ ਦੇ ਉੱਤੇ। ਕਮਿਸ਼ਨ ਦੀ ਤਰਫ ਤੋਂ ਸਾਡਾ ਹਮੇਸ਼ਾ ਇਹ ਅਹ, ਰਿਹਾ ਹੈ ਕਿ ਅਸੀਂ ਵਿਮਨ ਦੀ ਮੋਡੈਸਟੀ, ਓਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਰ- ਅਕਸ ਹੈਗਾ, ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਮੈਂ ਧਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ, ਇਹ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਤੱਕ ਨਹੀਂ ਰਹਿ ਜਾਂਦਾ। ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ, ਪੰਜਾਬ 'ਚ ਹੈ ਚਾਹੇ ਦੇਸ਼, ਜਿੱਥੇ ਵੀ ਅਸੀਂ ਬੈਠੇ ਹੋਏ ਹਾਂ, ਵਿਦੇਸ਼ਾਂ 'ਚ ਅਸੀਂ ਬੈਠੇ ਹੋਏ ਹਾਂ, ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਾਰਾਜ਼ਗੀ ਜਤਾਈ ਹੈ ਇਸ ਚੀਜ਼ ਦੀ। ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ, ਉਹਦੀ ਅਸੀਂ ਜਾਂਚ ਕਰਾਂਗੇ।
ਫਿਲਹਾਲ ਦੀ ਕੋਈ ਮੈਨੂੰ ਦੱਸਿਆ ਗਿਆ ਕਿ ਆਖਿਰਕਾਰ ਕੀ ਇਹੋ ਜਿਹੀ ਸਿਚੁਏਸ਼ਨ ਸੀ ਕਿ ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਹੈ? ਹਾਲਾਂਕਿ ਮਾਫੀ ਮੰਗਣ ਦੇ ਬਾਅਦ 'ਚ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਹੋ।
ਬਿਲਕੁਲ।
ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਸੀ, ਕੀ ਸੀਗਾ ਜਦੋਂ ਕੁਝ ਦੱਸਿਆ ਗਿਆ?
ਦੇਖੋ, ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈ ਹਾਂ। ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ, ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ, ਕੋਈ ਅਸਤੀਫਿਆਂ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ। ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕਿ ਧਾਮੀ ਸਾਹਿਬ ਨੇ ਅੱਜ ਆਪਣੇ ਆਪ ਹੀ ਇਹ ਫੈਸਲਾ ਲਿਆ, ਉਹਨਾਂ ਦੀ ਆਪਸ 'ਚ ਗੱਲ ਹੋ ਰਹੀ ਸੀਗੀ, ਉਹਦੇ ਉੱਤੇ ਧਾਮੀ ਸਾਹਿਬ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਵਲੀ ਵਰਤੀ, ਉਹ ਤੁਹਾਡੇ ਸਾਹਮਣੇ ਸੁਣੀ ਆ ਉਸ ਚੀਜ਼ ਨੂੰ।
ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕੀ ਸੀ ਇਸ ਪਿੱਛੇ, ਜੇਕਰ ਬੋਲਿਆ ਸੀ ਗਿਆ ਸੀ, ਕੀ ਭਾਵਨਾ ਸੀ ਉਹਨਾਂ ਦੀ?
ਦੇਖੋ, ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ, ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ। ਲੇਕਿਨ ਇਹ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਇਹ ਇਕੱਲਾ ਇਹ ਕਹਿ ਦੇਣਾ ਕਿ ਮਾਫ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ, ਕਹਿਣ ਤੋਂ ਬਾਅਦ ਕਰਨਾ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਹੈ, ਮੈਂ ਕਿਹਾ ਦਿਲ ਤੁਹਾਡੇ ਜਦੋਂ ਦ- ਆਪਣੇ ਦਿਲ ਤੇ ਜ਼ਿਹਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ, ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ। ਇਹ ਜਿਹੜੀ ਸ਼ਬਦ ਹੈ ਕਹਿਣਾ, ਮਾਫੀ ਮੰਗਣਾ, ਇਹ ਇਕੱਲਾ ਇੰਨਾ ਇਨਫ ਨਹੀਂ ਹੈਗਾ। ਇਹਦੇ ਉੱਤੇ ਕੀ ਐਕਸ਼ਨ ਲਵਾਂਗੇ, ਉਹਦਾ ਅਸੀਂ ਦੇਖ
ਕੋਈ ਐਫ I R ਵਗੈਰਾ ਸੋਚ ਰਹੇ ਹੋ?
ਸੋਚਾਂਗੇ, ਦੇਖਦੇ ਹਾਂ। ਲਈ ਮੈਨੂੰ ਦੇਖਣ ਦਿਓ, ਗੱਲ ਕਰਨ ਦਿਓ। ਮੈਂ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ, ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ, ਉਹਨਾਂ ਨੂੰ ਕਹਾਂਗੀ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕੀ ਕਰਨਾ।
ਹਾਲੇ ਤਾਂ ਉਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਹੈ?
ਬੀਬੀ ਜਗੀਰ ਕੌਰ ਸ਼ਿਕਾਇਤ ਕਰ ਰਹੇ, ਬੀਬੀ ਜਗੀਰ ਕੌਰ ਸ਼ਿਕਾਇਤ ਕਰ ਰਹੇ ਹੈਗੇ?
ਕੋਈ ਗੱਲ ਕੀਤੀ ਹੈ ਮਹਿਲਾ ਕਮਿਸ਼ਨ?
ਕੌਰ ਹੋਰਾਂ ਨੇ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਬੀਬੀ ਜਗੀਰ ਕੌਰ ਜੀ ਦੀ ਮੇਰੇ ਨਾਲ ਟੈਲੀਫੋਨ ਤੇ ਗੱਲ ਹੋਈ ਹੈ, ਟੈਲੀਫੋਨ ਦੇ ਉੱਤੇ ਗੱਲ ਹੋਈ ਹੈ ਔਰ ਬਹੁਤ ਜਲਦੀ ਮੈਂ ਉਹਨਾਂ ਨੂੰ ਹੁਣ ਬੁਲਾਣਾ ਬੁਲਾਵਾਂਗੀ ਆਫਿਸ ਦੇ ਅੰਦਰ, ਉਹ ਆਪਣਾ ਆ ਕੇ ਪੱਖ ਰੱਖਣਗੇ ਤੇ ਦੇਖਦੇ ਅੱਗੇ ਦੀ ਕਾਰਵਾਈ ਕੀ ਬਣਦੀ।
ਇਹ ਵੀ ਹੋ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।